ਲਓ ਜੀ।
ਸਭ ਤੋਂ ਵੱਡਾ ਜਾਮ ਲਵਾਓ। ਪਰੇ ਡਾਲੀ ਭੈਣ, ਤਾਂ ਹੀ ਅਗਲਾ ਕਹਿੰਦਾ ਯਾਰ।
ਆਪਾਂ ਦੋਨੇ ਚੈਨਲਾਂ ਤੇ ਲਾਈਵ ਹੋ ਗਏ ਜੀ। ਤੇ ਇੱਥੇ ਦੇਖੋ ਮਾਨਸਾ ਦਾ ਹਾਲ। ਇਹ ਤਿੰਨ ਕੋਨੀ ਕੋਲੇ ਹਮੇਸ਼ਾ ਨਰਕ ਹੀ ਰਿਹਾ। ਦੇਖੋ ਕਿੰਨੀ ਭੀੜ ਹੈ। ਇਹ ਦੇਖੋ ਪਾਣੀ ਦਾ ਹਾਲ। ਹੁਣ ਸਾਨੂੰ ਵੀ ਪਿੱਛੇ ਪੈਰ ਚੱਕਣੇ ਪੈਣੇ ਆ, ਕਿਉਂਕਿ ਦੇਖੋ ਇਹ ਬਿਨਾਂ ਮੀਂਹ ਤੋਂ ਸਮੁੰਦਰ ਬਣਿਆ ਪਿਆ, ਬਿਨਾਂ ਮੀਂਹ ਤੋਂ ਸਮੁੰਦਰ ਹੈ।
ਹੌਲੀ ਓਏ ਬਾਈ।
ਦੇਖੋ ਨਰਕ। ਇਹ ਮਾਨਸਾ ਤਿੰਨ ਕੋਨੀ ਦਾ,
ਕਰ ਸਕਦੇ।
ਮਾਨਸਾ ਤਿੰਨ ਕੋਨੀ ਦਾ ਹਾਲ ਹੈ, ਦੇਖੋ। ਦੇਖੋ ਕਿੰਨਾ ਵੱਡਾ ਜਾਮ। ਮਾਨਸਾ ਦੇ ਲੀਡਰ ਆ ਜਿਹੜੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆ ਕੇ ਤਿੰਨ ਕੋਨੀ ਦੀ ਪੁੱਛ ਪੜਤਾਲ ਕਰ ਲਓ ਮਾੜੀ ਮੋਟੀ। ਆਹ ਨਰਕ ਬਣਿਆ ਪਿਆ ਦੇਖੋ, ਇਹ ਬਿਨਾਂ ਮੀਂਹ ਤੋਂ ਚਿੱਕੜ ਹੈ ਜਮਾਂ, ਬਿਨਾਂ ਮੀਂਹ ਤੋਂ। ਹਾਂਜੀ, ਫਿਰ ਐਕਸੀਡੈਂਟ ਹੁੰਦੇ ਆ, ਗੱਡੀਆਂ ਵਿੱਚ ਵੱਜਦੀਆਂ। ਆਹ ਵੇਖੋ, ਦੇਖੋ ਕਿੰਨੇ ਲੋਕ ਮਤਲਬ ਜਲਦਬਾਜ਼ੀ ਕਰਦੇ ਆ, ਜਲਦਬਾਜ਼ੀ ਦੇ ਚੱਕਰ ਦੇ ਵਿੱਚ ਦੇਖੋ ਕਿੰਨਾ ਵੱਡਾ ਜਾਮ ਹੈ ਇਹ। ਇੱਕ ਪੁਲ ਤੇ ਐਕਸੀਡੈਂਟ ਹੋਇਆ, ਦੋ ਗੱਡੀਆਂ ਵੱਜੀਆਂ ਆਪਸ ਵਿੱਚ। ਹਾਂਜੀ, ਇਹ ਮਾਨਸਾ ਸ਼ਹਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ। ਬੰਦ ਕਰਦੇ ਹਾਂ ਜੀ। ਹਾਂ, ਆ ਗਿਆ ਸੀਗਾ। ਤੁਹਾਡੇ ਵੱਲ ਤੇ ਇੱਕ ਫੇਰਾ ਆ ਗਿਆ ਸੀਗਾ।